ਤੇ ਲੋਨ ਲੈ ਕੇ ਕੁਛ ਡੰਗਰ ਪਾਏ ਸੀ ਜੀ, ਹੋਰ ਸਾਰੇ ਉਹ ਪੂਰੇ ਹੋ ਗਏ ਜੀ। ਬਸ ਦੋ ਤਿੰਨ ਬਚੇ ਆ ਜੀ, ਬਾਕੀ ਅੱਠ ਡੰਗਰ ਪੂਰੇ ਹੋ ਗਏ। ਸਾਡੇ ਤਾਂ ਪਰਿਵਾਰ ਦੇ ਜੀਅ ਚਲੇ ਗਏ ਜੀ, ਉਹ ਇੱਕ ਤਰ੍ਹਾਂ ਦੇ ਡੰਗਰ ਨਹੀਂ, ਕਦੇ ਪਸ਼ੂ ਤਾਂ ਮੰਨਿਓ ਨਹੀਂ।
ਤਰ੍ਹਾਂ ਦੇ ਹਾਲਤ ਨੇ। ਬਜ਼ੁਰਗ ਮਾਤਾ ਹੈ, ਬਜ਼ੁਰਗ ਮਾਤਾ ਵਿਚਾਰੀ ਦੇ ਹੰਝੂ ਨਹੀਂ ਰੁਕ ਰਹੇ ਇਸ ਵੇਲੇ। ਹੌਸਲਾ ਰੱਖ ਮਾਤਾ, ਕੋਈ ਨਾ, ਵਾਹਿਗੁਰੂ ਨੇ।
ਮੇਰੀ 86 ਸਾਲ ਦੀ ਉਮਰ ਹੋ ਗਈ। ਮੈਂ ਆਪਣੀ ਉਮਰ 'ਚ ਕਦੇ ਕੋਈ ਇਹੋ ਜਿਹਾ ਨਹੀਂ ਦੇਖਿਆ, ਤਾਂ ਕਦੇ ਨਹੀਂ ਹੋਇਆ ਤਾਂ ਸਾਡੇ ਨਾਲ ਕਦੇ ਇਹੋ ਜਿਹੀ ਗੱਲ ਆ। ਹੁਣ ਪਤਾ ਨਹੀਂ ਕੀ ਸਾਡੇ ਪਰ ਮਾਰ ਪੈ ਗਈ।
ਕਮਰੇ 'ਚ ਜਦੋਂ ਬਾਹਰ ਨਿਕਲਣ ਲੱਗਦੇ ਆ ਵੀਰੇ, ਮਨ ਘਾਬਰਦਾ ਏ ਵੀ ਪਤਾ ਨਹੀਂ ਕਿਹੜਾ ਮਰਿਆ ਪਿਆ ਉਹ। ਸਾਨੂੰ ਪਤਾ ਯਾਰ ਅਸੀਂ ਕਿੱਦਾਂ ਟਾਈਮ ਗੁਜ਼ਾਰ ਰਹੇ ਹਾਂ, ਮਰ ਮਰ ਕੇ ਦਿਨ ਕੱਟ ਰਹੇ ਹਾਂ। 10 ਦਿਨ ਹੋ ਗਏ ਬਾਈ। ਜ਼ਮੀਨ ਵੀ ਜੀ ਬਹੁਤ ਘੱਟ ਹੈ, ਗੁਜ਼ਾਰੇ ਜੋਗੀ ਆ ਬਸ, ਪਸ਼ੂਆਂ ਦਾ ਗੁਜ਼ਾਰਾ ਚੱਲਦਾ ਏ ਤੇ ਬਾਕੀ ਜ਼ਮੀਨ ਦਾ ਕੇਸ ਚੱਲਦਾ ਜੀ, ਕਿਸੇ ਹੋਰ ਬੰਦੇ ਨੇ ਉਹਦੇ 'ਤੇ ਕਬਜ਼ਾ ਵਗੈਰਾ ਕੀਤਾ ਹੋਇਆ ਜੀ।
ਇੱਕ ਵਿੱਘਾ ਪੁੱਤ ਪਹਿਲਾਂ ਜ਼ਮੀਨ ਪਰ ਮਾਰ ਪਈ। ਅਸੀਂ ਤਾਂ ਉੱਤੇ ਵੀ ਹੱਥ ਧੋਈ ਬੈਠੇ ਆ ਪੁੱਤ, ਬਹੁਤ ਜ਼ਿਆਦਾ।
ਕਿਆ ਕਰੀਏ ਜੀ, ਬੇਬਸ ਹੋਏ ਬੈਠੇ ਆ ਜੀ। ਇੱਕ ਆਮ ਬੰਦਾ ਮਿਹਨਤ ਕਰਕੇ ਕਿੱਥੋਂ ਕੋਰਟ ਕਚਹਿਰੀਆਂ ਦੇ ਖਰਚੇ ਕਿੱਥੋਂ ਭਰੂਗਾ ਜੀ।
ਇੱਕ ਸਿਰਫ ਇੱਕ ਕਿੱਲੇ ਦੀ ਕਮਾਈ ਆ।
8 ਲੱਖ 'ਚ ਬੈਂਕ ਨੇ ਸਾਡੀ ਸਾਰੀ 4-5 ਕਿੱਲੇ ਜ਼ਮੀਨ ਕੁਰਕ ਕਰਤੀ ਜੀ।
ਚਾਰ ਪੰਜ
ਸਾਡੇ ਪੱਲੇ ਕੁਛ ਨਹੀਂ ਰਿਹਾ ਭਾਜੀ।
ਕੁਛ ਨਹੀਂ ਛੱਡਿਆ ਹੈਗਾ ਸਾਡੇ ਹੁਣ ਤੱਕ।
ਅਸੀਂ ਇਹ ਡੰਗਰਾਂ ਦੇ ਸਹਾਰੇ ਦਿਨ ਕੱਟ ਰਹੇ ਸੀ, ਹੁਣ ਇਹ ਵੀ ਸਾਥ ਛੱਡ ਰਹੇ ਆ ਜੀ।
ਇਹ ਵੀ।
ਕਿਸ ਤਰ੍ਹਾਂ ਜੀਉਂਗੇ ਅਸੀਂ?
ਜਦੋਂ ਕੋਈ ਮਿਹਨਤਕਸ਼ ਨੌਜਵਾਨ ਜੋ ਮਿਹਨਤ ਕਰਕੇ ਆਪਣਾ ਘਰ ਚਲਾਉਂਦਾ ਹੈ, ਜਦੋਂ ਉਹਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਣ ਤਾਂ ਉਸ ਵੇਲੇ ਇਹ ਮੰਨ ਲਿਆ ਜਾਵੇ ਕਿ ਅੰਬਰ ਤੇ ਧਰਤੀ ਵੀ ਭੁੱਬਾਂ ਮਾਰ ਕੇ ਰੋਂਦੀ ਹੈ। ਇਸੇ ਤਰ੍ਹਾਂ ਦਾ ਇੱਕ ਨੌਜਵਾਨ ਹੈ ਅਮਨਿੰਦਰ। ਅਮਨਿੰਦਰ ਨੂੰ ਮੈਂ ਕਾਲ ਕੀਤੀ।
ਪਰ ਜਦੋਂ ਉਹਨੇ ਫੋਨ ਚੱਕਿਆ, ਉਸ ਤੋਂ ਪਹਿਲਾਂ ਹੀ ਉਹ ਧਾਹਾਂ ਮਾਰ ਕੇ ਰੋ ਰਿਹਾ ਸੀ। ਵਜ੍ਹਾ ਕੀ ਸੀ ਕਿ ਅੱਜ ਤੋਂ 10 ਦਿਨ ਪਹਿਲਾਂ ਤੋਂ ਲੈ ਕੇ ਤੇ ਅੱਜ ਦੇ ਦਿਨ ਤੱਕ ਉਹਦੇ ਘਰ ਦੇ ਵਿੱਚ 8 ਡੰਗਰ ਵਾਰੀ-ਵਾਰੀ ਮਰ ਚੁੱਕੇ ਆ। ਇਹ ਵੀ ਸਮਝ ਨਹੀਂ ਆ ਰਹੀ ਕਿ ਡੰਗਰਾਂ ਨੂੰ ਸਮੱਸਿਆ ਕੀ ਹੈ, ਬਿਮਾਰੀ ਕੀ ਹੈ, ਪਰ ਹਰ ਰੋਜ਼ ਉਹ ਡੰਗਰ ਜਿਹੜੇ ਆ ਉਹ ਇਸ ਜਹਾਨ ਤੋਂ ਜਾ ਰਹੇ ਨੇ। ਇਸ ਘਰ ਦਾ ਗੁਜ਼ਾਰਾ ਅਮਨਿੰਦਰ ਤੇ ਹਰਿੰਦਰ ਦੋਨੋਂ ਭਰਾ ਡੰਗਰਾਂ ਨੂੰ ਪਾਲ ਕੇ ਉਹਨਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਘਰ ਦਾ ਕਰਦੇ ਆ, ਕਿਉਂਕਿ ਜ਼ਮੀਨ ਵੀ ਉਹਨਾਂ ਕੋਲ ਗੁਜ਼ਾਰੇ ਜੋਗੀ ਨਹੀਂ। ਜਿਹੜੀ ਜ਼ਮੀਨ ਹੈ ਉਹਦੇ ਵਿੱਚ ਸਿਰਫ ਚਾਰਾ ਹੀ ਬੀਜਿਆ ਜਾਂਦਾ ਹੈ। ਚਾਰਾ ਜਿਹੜਾ ਹੈ ਉਹ ਡੰਗਰਾਂ ਨੂੰ ਪਾਇਆ ਜਾਂਦਾ ਹੈ ਤੇ ਡੰਗਰ ਦੁੱਧ ਦਿੰਦੇ ਆ, ਫਿਰ ਘਰ ਦਾ ਗੁਜ਼ਾਰਾ ਚੱਲਦਾ ਹੈ। ਹੁਣ ਜੇ ਉਹਨਾਂ ਹੀ ਡੰਗਰਾਂ ਦੇ ਵਿੱਚੋਂ 8 ਡੰਗਰ ਜਿਹੜੇ ਘਰ ਦਾ ਗੁਜ਼ਾਰਾ ਚਲਾ ਰਹੇ ਸੀ, ਜੇ ਉਹ ਤੁਰ ਜਾਣ ਤਾਂ ਉਸ ਪਰਿਵਾਰ ਦਾ ਹਾਲ ਕੀ ਹੋਊਗਾ, ਇਹ ਤੁਸੀਂ ਸਹਿਜੇ ਸਮਝ ਸਕਦੇ ਹੋ। ਅਮਨਿੰਦਰ ਮੇਰੇ ਨਾਲ ਹੈ, ਅਮਨਿੰਦਰ ਦੇ ਮਾਤਾ ਜੀ, ਉਹਨਾਂ ਦੇ ਦਾਦੀ ਤੇ ਉਹਨਾਂ ਦੇ ਧਰਮ ਪਤਨੀ। ਇੱਧਰਲੇ ਪਾਸੇ ਮੈਂ ਦਿਖਾਉਣਾ ਕਿ ਇਹਨਾਂ ਕੋਲ 3 ਕੁ ਡੰਗਰ ਬਚੇ ਨੇ ਔਰ ਉਹਨਾਂ ਦਾ ਡਾਕਟਰਾਂ ਦੇ ਵੱਲੋਂ ਇਲਾਜ ਦਿਨ ਰਾਤ ਕੀਤਾ ਜਾ ਰਿਹਾ ਹੈ। ਪਰ ਗੱਲ ਇਹ ਹੈ ਕਿ ਬਦਕਿਸਮਤੀ ਇਸ ਪਰਿਵਾਰ ਦੀ ਇਹ ਹੈ ਕਿ ਇਲਾਜ ਦੇ ਬਾਵਜੂਦ ਵੀ ਡੰਗਰ ਬਚ ਨਹੀਂ ਰਹੇ। ਇਹ ਦੋ ਡੰਗਰਾਂ ਦਾ ਇਲਾਜ ਤੁਸੀਂ ਦੇਖ ਸਕਦੇ ਹੋ ਕਿ 3 ਤੋਂ 4 ਡਾਕਟਰ ਬੜੀ ਸ਼ਿੱਦਤ ਨਾਲ ਕਰ ਰਹੇ ਹੈ। ਘਰ ਦੇ ਵਿੱਚ ਦਵਾਈਆਂ ਦੇ ਢੇਰ ਲੱਗ ਚੁੱਕੇ ਹੈ ਔਰ ਕਿਸੇ ਛੋਟੇ ਹਸਪਤਾਲ ਦੇ ਵਿੱਚ ਜਾਂ ਡਿਸਪੈਂਸਰੀ ਦੇ ਵਿੱਚ ਵੀ ਇੰਨੀਆਂ ਦਵਾਈਆਂ ਨਹੀਂ ਹੁੰਦੀਆਂ ਜਿੰਨੀਆਂ ਇਹਨਾਂ ਦੇ ਘਰ ਦੇ ਅੰਦਰ ਆਪਣੇ ਡੰਗਰਾਂ ਦਾ ਇਲਾਜ ਕਰਵਾਉਣ ਦੇ ਲਈ ਹੈ। ਪਰ ਫਿਰ ਮੈਂ ਇੱਕ ਵਾਰ ਦੁਹਰਾਉਣਾ ਹੈ ਕਿ ਪਰਿਵਾਰ ਦੀ ਬਦਕਿਸਮਤੀ ਹੈ ਕਿ ਡੰਗਰ ਫਿਰ ਵੀ ਬਚ ਨਹੀਂ ਰਹੇ। ਇਹ ਵਜ੍ਹਾ ਕੀ ਹੈ, ਪਰਿਵਾਰ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅਮਰਿੰਦਰ, ਹੋਇਆ ਕੀ ਹੈ ਵੀਰੇ, ਐਗਜ਼ੈਕਟਲੀ ਹੋਇਆ ਕੀ ਸੀ? ਡੰਗਰ ਚੰਗੇ ਭਲੇ ਸੀ, ਜਦੋਂ ਬਿਮਾਰ ਹੋਣੇ ਸ਼ੁਰੂ ਹੋਏ ਆ ਉਦੋਂ ਵਜ੍ਹਾ ਕੀ ਬਣੀ ਹੈ?
ਪਤਾ ਨਹੀਂ, ਪਹਿਲੇ ਦਿਨ ਇੱਕ ਮੱਝ ਨੂੰ ਬੁਖਾਰ ਆਇਆ ਜੀ, ਉਹ ਤੋਂ ਬਾਅਦ ਦੂਸਰੇ ਦਿਨ ਦੋ, ਤੀਸਰੇ ਦਿਨ ਤਿੰਨ, ਚੌਥੇ ਦਿਨ ਤਾਂ ਫਿਰ ਸਾਰੇ ਉਹ ਡੰਗਰ ਬਿਮਾਰ ਹੋ ਗਏ ਜੀ। ਅਸੀਂ ਨੇੜੇ ਦੇ ਹਸਪਤਾਲ ਮਾਣਕਪੁਰ ਡਾਕਟਰ ਸਾਹਿਬ ਨਾਲ ਸੰਪਰਕ ਕੀਤਾ ਪਹਿਲੇ ਦਿਨ ਜਦੋਂ ਪਸ਼ੂ ਬਿਮਾਰ ਹੋਇਆ ਜੀ, ਅਤੇ ਉਹਨਾਂ ਨੇ 2 ਦਿਨ ਟਰੀਟਮੈਂਟ ਕੀਤਾ। ਤੀਸਰੇ ਦਿਨ ਉਹਨਾਂ ਨੇ ਖੇੜੇ ਗੱਜੂ ਹਸਪਤਾਲ ਤੋਂ ਬੜੇ ਡਾਕਟਰ ਸਾਹਿਬ ਬੁਲਾਏ ਜੀ। ਉਹਨਾਂ ਨੇ ਵੀ 2 ਦਿਨ ਇਲਾਜ ਕੀਤਾ ਪਰ ਕੋਈ ਫਰਕ ਨਹੀਂ ਆਇਆ ਜੀ। ਉਹ ਤੋਂ ਬਾਅਦ ਉਹਨਾਂ ਨੇ ਆਪਣੇ ਉੱਚ ਅਧਿਕਾਰੀ ਜਿਵੇਂ ਕਿ ਰਾਜਪੁਰੇ ਬੜੇ ਹਸਪਤਾਲ ਤੋਂ ਡਾਕਟਰ ਸਾਹਿਬ ਬੁਲਾਏ ਹੈ, ਉਹ ਹੁਣ ਇਲਾਜ ਕਰ ਰਹੇ ਹੈ ਜੀ, ਪਰ ਡੰਗਰਾਂ ਦੀ ਡੈਥ ਹੋਈ ਜਾ ਰਹੀ ਹੈ ਜੀ। 8 ਡੰਗਰ ਮਰ ਗਏ ਜੀ, ਸਾਡੇ ਤਾਂ ਪਰਿਵਾਰ ਦੇ ਜੀਅ ਉਹ ਚਲੇ ਗਏ ਇੱਕ ਤਰ੍ਹਾਂ ਦੇ ਜੀ, ਕੀ ਕਰੀਏ।
ਅੱਛਾ, ਇਹ ਚਾਰਾ ਤੁਸੀਂ ਘਰ ਦਾ ਹੀ ਪਾਉਂਦੇ ਸੀ ਜਾਂ ਬਾਹਰੋਂ ਚਾਰਾ ਆਉਂਦਾ ਸੀ, ਕਿਵੇਂ ਸੀ? ਮਤਲਬ ਉਹ ਚਾਰਾ ਤਾਂ ਤੁਹਾਨੂੰ ਪਤਾ ਹੀ ਹੈ ਕਿ ਤੁਹਾਡਾ ਬੀਜਿਆ ਹੋਇਆ, ਤੁਸੀਂ ਉੱਤੇ ਰੇਹ ਸਪਰੇ ਕੀਤੀ ਹੈ ਜਾਂ ਨਹੀਂ ਕੀਤੀ, ਇਹ ਤਾਂ ਤੁਹਾਡੇ ਧਿਆਨ 'ਚ ਹੀ ਹੁੰਦਾ। ਫਿਰ ਵੀ ਪਤਾ ਨਹੀਂ ਲੱਗ ਰਿਹਾ ਕਿ ਕੀ ਸਮੱਸਿਆ ਆਈ ਹੈ।
ਸਾਡਾ ਘਰ ਦਾ ਹੀ ਚਾਰਾ ਹੈ ਜੀ, ਅਸੀਂ ਸ਼ੁਰੂ ਤੋਂ ਇਹੀ ਪਾਉਂਦੇ ਹਾਂ ਅਤੇ ਅਸੀਂ ਤਾਂ ਕਦੇ ਯੂਰੀਆ ਤੱਕ ਨਹੀਂ ਵਰਤਿਆ ਜੀ ਆਪਣੇ ਉਹਦੇ 'ਚ ਖੇਤ 'ਚ। ਹਮੇਸ਼ਾ ਰੂੜੀ ਦੇ ਰੇਹ ਰਾਹੀਂ ਉਹ ਕੁਦਰਤੀ ਜੋ ਫਸਲ ਹੁੰਦੀ ਆ ਉਹੀ ਕਰਦੇ ਹਾਂ ਜੀ। ਤਾਂ ਪਤਾ ਨਹੀਂ ਮਾਲਕ ਨੂੰ ਕੀ ਮਨਜ਼ੂਰ ਹੈ ਜੀ।
ਅੱਛਾ, ਇਹ ਡੰਗਰਾਂ ਤੇ ਕੋਈ ਲੋਨ ਵਗੈਰਾ ਤੁਸੀਂ ਲੋਨ ਵਗੈਰਾ ਲਏ ਤੇ ਸੀ ਜਾਂ ਫਿਰ ਮਤਲਬ ਆਪਦੀ ਕਮਾਈ ਦੇ ਵਿੱਚੋਂ ਖਰੀਦ ਰਹੇ ਸੀ ਡੰਗਰ?
ਛੋਟੇ ਭਾਈ ਹਰਿੰਦਰ ਸਿੰਘ ਦੇ ਨਾਂ 'ਤੇ ਲੋਨ ਹੈ ਜੀ ਡੰਗਰਾਂ ਦੇ, ਉਹਦੇ 'ਤੇ ਅਤੇ ਲੋਨ ਲੈ ਕੇ ਕੁਛ ਡੰਗਰ ਪਾਏ ਸੀ ਜੀ, ਹੋਰ ਸਾਰੇ ਉਹ ਪੂਰੇ ਹੋ ਗਏ ਜੀ। ਬਸ ਦੋ ਤਿੰਨ ਬਚੇ ਆ ਜੀ, ਬਾਕੀ ਅੱਠ ਡੰਗਰ ਪੂਰੇ ਹੋ ਗਏ। ਸਾਡੇ ਤਾਂ ਪਰਿਵਾਰ ਦੇ ਜੀਅ ਚਲੇ ਗਏ ਜੀ, ਉਹ ਇੱਕ ਤਰ੍ਹਾਂ ਦੇ ਡੰਗਰ ਨਹੀਂ, ਕਦੇ ਪਸ਼ੂ ਤਾਂ ਮੰਨਿਓ ਨਹੀਂ। ਬੱਚਿਆਂ ਦਾ ਬਹੁਤ ਪਿਆਰ ਸੀ ਉਹਨਾਂ ਨਾਲ, ਸਾਰਾ ਦਿਨ ਰਾਤ ਰਹਿਣਾ, ਉੱਠਣਾ ਬੈਠਣਾ ਜੀ। ਕਮਰੇ 'ਚੋਂ ਜਦੋਂ ਬਾਹਰ ਨਿਕਲਣ ਲੱਗਦੇ ਆ ਵੀਰੇ, ਮਨ ਘਾਬਰਦਾ ਏ ਵੀ ਪਤਾ ਨਹੀਂ ਕਿਹੜਾ ਮਰਿਆ ਪਿਆ। ਸਾਨੂੰ ਪਤਾ ਯਾਰ ਅਸੀਂ ਕਿੱਦਾਂ ਟਾਈਮ ਗੁਜ਼ਾਰ ਰਹੇ ਹਾਂ, ਮਰ ਮਰ ਕੇ ਦਿਨ ਕੱਟ ਰਹੇ ਹਾਂ। 10 ਦਿਨ ਹੋ ਗਏ ਬਾਈ।
ਹੌਸਲਾ ਰੱਖ ਬਾਈ। ਇੱਧਰ ਬਜ਼ੁਰਗ ਦਾਦੀ ਆ ਵਿਚਾਰੀ ਦੇ, ਉਹਦੇ ਹੰਝੂ ਨਹੀਂ ਰੁਕ ਰਹੇ। ਮਤਲਬ ਮੈਨੂੰ ਸਮਝ ਨਹੀਂ ਆ ਰਹੀ ਕਿ ਮੈਂ ਗੱਲ ਕੀ ਕਰਾਂ, ਕਿਉਂਕਿ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਗੱਲਾਂ ਤਾਂ ਕਰਨੀਆਂ ਪੈਣਗੀਆਂ, ਪਰ ਜਿਸ ਤਰ੍ਹਾਂ ਦੇ ਹਾਲਤ ਨੇ, ਬਜ਼ੁਰਗ ਮਾਤਾ ਹੈ, ਬਜ਼ੁਰਗ ਮਾਤਾ ਵਿਚਾਰੀ ਦੇ ਹੰਝੂ ਨਹੀਂ ਰੁਕ ਰਹੇ ਇਸ ਵੇਲੇ। ਹੌਸਲਾ ਰੱਖ ਮਾਤਾ, ਕੋਈ ਨਾ, ਵਾਹਿਗੁਰੂ ਨੇ।
ਤੇ ਮੇਰੀ 86 ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਉਮਰ 'ਚ ਕਦੇ ਕੋਈ ਇਹੋ ਜਿਹਾ ਨਹੀਂ ਦੇਖਿਆ ਤਾਂ ਕਦੇ ਨਹੀਂ ਹੋਇਆ ਤਾਂ ਸਾਡੇ ਨਾਲ ਕਦੇ ਇਹੋ ਜਿਹੀ ਗੱਲ ਆ। ਹੁਣ ਪਤਾ ਨਹੀਂ ਕੀ ਸਾਡੇ ਪਰ ਮਾਰ ਪੈ ਗਈ।
ਅਸੀਂ ਤਾਂ ਪਰਮਾਤਮਾ ਨੂੰ ਕਹਿੰਦੇ ਆ ਵੀ ਜਿਹੜੇ ਦੋ ਤਿੰਨ ਬਚੇ ਆ, ਇਹਨਾਂ ਨੂੰ ਇਹ ਸਾਹ ਵਰਤ ਦੇ, ਇਹਨਾਂ ਨੂੰ ਇਹ ਸਾਹ ਬਖਸ਼ੋ।
ਅਸੀਂ ਤਾਂ ਦਵਾਈਆਂ ਨੂੰ ਵੀ ਨਹੀਂ ਕਿਸੇ ਨੂੰ ਐ ਕਿਹਾ, ਇਹਨਾਂ ਨੂੰ ਇਹ ਰਾਜੀ ਕਰ ਦੇਵੇ ਮਹਾਰਾਜ, ਅਸੀਂ ਸਾਰੀ ਕੋਈ ਮਦਦ ਹੋ ਜਾਵੇ ਪੁੱਤ ਇਹਨਾਂ ਬੱਚਿਆਂ ਦੀ। ਹੁਣ ਤਾਂ ਪੁੱਤਾਂ ਧੀਆਂ ਵਾਂਗਣ ਪਾਲ ਪਾਲ ਕੇ ਐ ਬੰਨ ਖੋਲ ਅੰਦਰ ਬਾਹਰ ਸਾਰਾ ਦਿਨ ਇਹ ਪੰਜ ਜੀ ਲੱਗੇ ਵੇ ਇਹਨਾਂ ਪਰ, ਛੇ ਵਿੱਚੇ ਚਾਚੇ, ਵਿੱਚੇ ਬਾਪ, ਵਿੱਚੇ ਪੁੱਤ, ਸਾਰੇ ਲੱਗੇ ਵੇ ਆ ਪੁੱਤ। ਇੱਕ ਐਡਾ ਕੁ ਨਿਆਣਾ ਹੈ ਉਹ 5-6ਵਾਂ ਸਾਲ ਲੱਗਿਆ ਵਾ, ਉਹ ਕੱਟੀਆਂ ਬੱਚਿਆਂ ਨੂੰ ਖੋਲ ਬੰਨ, ਹੁਣ ਉਹ ਰੋਂਦਾ ਵੀ ਮੇਰੀਆਂ ਕੱਟੀਆਂ ਬੱਚੀਆਂ ਹੈ ਕਿੱਥੇ, ਕਿੱਥੋਂ ਲਿਆਈਏ ਪੁੱਤ? ਕਹਿ ਦਿੰਦੇ ਆ ਡਾਕਟਰਾਂ ਕੋਲ ਤਾਂ ਹਸਪਤਾਲ 'ਚ ਦਾਖਲ ਕਰੀਆਂ ਵੀਆਂ। ਕੀ ਕਰੀਏ ਹੁਣ ਫੇਰ ਪੁੱਤ? ਇਹਨਾਂ ਪਰ ਤਾਂ ਇੰਨੀ ਮਾਰ ਸਾਡੇ ਪਰ ਪਈ ਹੈ, ਕੋਈ ਹਿਸਾਬ ਹੀ ਨਹੀਂ, ਹੱਦ ਤੇ ਬਾਹਰ ਹੋ ਗਈ ਪੁੱਤ ਆਹ ਮਾਰ।
ਸਾਡੇ ਕੋਲ ਤਾਂ ਜ਼ਮੀਨ ਵੀ ਜੀ ਬਹੁਤ ਘੱਟ ਹੈ, ਗੁਜ਼ਾਰੇ ਜੋਗੀ ਆ ਬਸ, ਪਸ਼ੂਆਂ ਦਾ ਗੁਜ਼ਾਰਾ ਚੱਲਦਾ ਏ ਅਤੇ ਬਾਕੀ ਜ਼ਮੀਨ ਦਾ ਕੇਸ ਚੱਲਦਾ ਜੀ, ਕਿਸੇ ਹੋਰ ਬੰਦੇ ਨੇ ਉਹਦੇ 'ਤੇ ਕਬਜ਼ਾ ਵਗੈਰਾ ਕੀਤਾ ਹੋਇਆ ਜੀ।
ਸਾਡੀ ਗਰੀਬੀ ਇੱਕ ਵਿੱਘਾ ਪੁੱਤ ਪਹਿਲਾਂ ਜ਼ਮੀਨ ਪਰ ਮਾਰ ਪਈ ਹੁਣ ਅਸੀਂ ਤਾਂ ਉੱਤੇ ਵੀ ਹੱਥ ਧੋਈ ਬੈਠੇ ਆ ਪੁੱਤ ਬਹੁਤ ਜ਼ਿਆਦਾ।
ਕਿਆ ਕਰੀਏ ਜੀ, ਬੇਬਸ ਹੋਏ ਬੈਠੇ ਆ ਜੀ। ਇੱਕ ਆਮ ਬੰਦਾ ਮਿਹਨਤ ਕਰਕੇ ਕਿੱਥੋਂ ਕੋਰਟ ਕਚਹਿਰੀਆਂ ਦੇ ਖਰਚੇ ਕਿੱਥੋਂ ਭਰੂਗਾ ਜੀ?
ਇੱਕ ਸਿਰਫ ਇੱਕ ਕਿੱਲੇ ਦੀ ਕਮਾਈ ਆ ਸਾਡੇ ਕੋਲ ਆਈ।
ਬਹੁਤ ਮਨ ਦੁਖੀ ਹੈ ਭਾਈ।
ਇੰਨੇ ਦੁਖੀ ਹੋਏ ਵੇ ਆ ਬੱਚੇ ਵੇ ਅਸੀਂ ਹੱਦ ਤੇ ਬਾਹਰ। ਜੇ ਮਹਾਰਾਜ ਕਰੇ ਕੁਛ, ਕੋਈ ਪਰਮਾਤਮਾ ਦੇਵੇ ਸਾਨੂੰ ਸਹਾਰਾ, ਤਾਂ ਹੀ ਸਹਾਰਾ ਹੋਊਗਾ ਪੁੱਤ।
ਪਹਿਲਾਂ ਸਾਡੇ 'ਚ ਜ਼ਮੀਨ ਦੇ ਕੇਸ 'ਚ ਵੀ ਬਹੁਤ ਧੱਕਾ ਹੋਇਆ ਜੀ, ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋਈ।
ਸਾਡੇ 'ਚ ਤਾਂ
ਕੋਰਟ ਕਚਹਿਰੀਆਂ ਹਰ ਜਗ੍ਹਾ ਗਏ ਜੀ ਅਸੀਂ, ਪਰ
ਕਿਤੇ ਸੁਣਵਾਈ ਨਹੀਂ, ਹਾਈ ਕੋਰਟ ਤੱਕ ਵੀ ਚਲੇ ਗਏ ਪੁੱਤ, ਉੱਥੇ ਵੀ ਨਹੀਂ ਹੋਈ।
ਹਾਈ ਕੋਰਟ 'ਚ ਵੀ ਕੇਸ ਚੱਲਦਾ, ਕਿੱਥੇ ਸੁਣਵਾਈ ਹੁੰਦੀ ਹੈ ਜੀ?
8 ਲੱਖ 'ਚ, 8 ਲੱਖ 'ਚ ਉਹ ਕਰ ਲਈ ਪੁੱਤ।
8 ਲੱਖ 'ਚ ਬੈਂਕ ਨੇ ਸਾਡੀ ਸਾਰੀ 4-5 ਕਿੱਲੇ ਜ਼ਮੀਨ ਕੁਰਕ ਕਰਤੀ ਜੀ।
ਚਾਰ ਪੰਜ
ਸਾਡੇ ਪੱਲੇ ਕੁਛ ਨਹੀਂ ਰਿਹਾ ਭਾਜੀ, ਅਸੀਂ ਇਹ ਡੰਗਰਾਂ ਦੇ ਸਹਾਰੇ ਦਿਨ ਕੱਟ ਰਹੇ ਸੀ, ਹੁਣ ਇਹ ਵੀ ਸਾਥ ਛੱਡ ਰਹੇ ਆ ਜੀ, ਕਿਸ ਤਰ੍ਹਾਂ ਜੀਉਂਗੇ ਅਸੀਂ?
ਤੇ ਕੁਛ ਨਹੀਂ ਛੱਡਿਆ ਵਾ ਸਾਡੇ ਕੋਲ ਤਾਂ ਪੁੱਤ। ਇਹ ਵੀ ਕਾਹਦੇ ਨਾਲ ਉਹ ਕਰੂੰਗੇ ਪੁੱਤ, ਕਾਹਦੇ ਨਾਲ ਕਰੂੰਗੇ?
ਹੌਸਲਾ ਰੱਖ ਭਰਾ, ਮੇਰਾ ਹੀ ਹੌਸਲਾ ਨਹੀਂ ਪੈ ਰਿਹਾ ਕਿ ਮੈਂ ਯਾਰ ਹੋਰ ਕੀ ਗੱਲਾਂ ਕਰਾਂ।
ਅਸੀਂ ਤਾਂ ਇਹਨਾਂ ਡੰਗਰਾਂ ਪਰੇ ਹੌਸਲੇ ਤੇ ਕਰੇ ਵੇ ਤੇ ਪੁੱਤ ਵੀ ਚਲੋ
ਮੇਰਾ ਆਪਣਾ ਹੀ ਮਨ ਮਤਲਬ ਇਉਂ ਹੋ ਰਿਹਾ। ਇਹ ਨੌਜਵਾਨ ਮੁੰਡਾ ਯਾਰ, ਅੱਖਾਂ ਦੇ ਵਿੱਚ ਹੰਝੂ ਚੰਗੇ ਥੋੜ੍ਹੀ ਲੱਗਦੇ ਆ ਪੰਜਾਬੀਓ, ਚੰਗੇ ਥੋੜ੍ਹੀ ਲੱਗਦੇ ਆ।
ਡੰਗਰ ਚੰਗੇ ਨਹੀਂ ਲੱਗਦੇ ਪੁੱਤ, ਕੀ ਕਰੀਏ, ਕੀ ਸਾਡਾ ਜ਼ੋਰ ਨਹੀਂ ਕਾਹਦੇ ਪਰੇ ਵੀ ਚੱਲਦਾ।
ਇਹ ਪਰਿਵਾਰ ਜਦੋਂ ਕਿਸਾਨਾਂ ਵੱਲੋਂ ਧਰਨੇ ਲੱਗਦੇ ਆ, ਅੰਦੋਲਨ ਹੁੰਦੇ ਆ, ਤਾਂ ਉੱਥੇ ਇੱਦਾਂ ਦੇ ਨੌਜਵਾਨ ਹੀ ਤੁਹਾਨੂੰ ਅੱਗੇ ਖੜ੍ਹੇ ਹੋਏ ਨਜ਼ਰ ਆਉਂਦੇ ਆ, ਜਦੋਂ ਸਾਹਮਣੇ ਗੋਲੀਆਂ ਚੱਲਦੀਆਂ ਸਾਰਾ ਕੁਛ।
ਆਉਂਦੇ ਆ ਪੁੱਤ, ਉਹ ਵੀ
ਅਮਨਿੰਦਰ ਹੋਰੀ ਵੀ ਗਏ ਨੇ। ਮੈਂ ਤਾਂ ਆਪਣੇ ਇਸ ਪਲੇਟਫਾਰਮ ਤੋਂ ਉਹਨਾਂ ਕਿਸਾਨ ਆਗੂਆਂ ਨੂੰ ਵੀ ਇਹ ਅਪੀਲ ਕਰਦਾ ਹੈ ਕਿ ਭਾਈ ਪਹੁੰਚੋ ਉੱਥੇ, ਤਾਂ ਜੋ ਚੱਲ ਰਿਹਾ ਚੱਲ ਰਿਹਾ, ਇਹਨਾਂ ਕੋਲੇ ਅਮਨਿੰਦਰ ਹੋਰਾਂ ਦਾ ਹਾਲ ਚਾਲ ਤਾਂ ਪੁੱਛਣ ਪਹੁੰਚੋ ਕਿ ਪਰਿਵਾਰ ਦੇ ਵਿੱਚ ਕੀ ਚੱਲ ਰਿਹਾ।
ਗਏ ਆ ਪੁੱਤ।
ਇਹਨਾਂ ਨੇ ਵੀ ਉੱਥੇ ਜਾ ਕੇ ਲੜਾਈ ਲੜੀ ਆ, ਇਹ ਉਹਨਾਂ ਨੂੰ ਵੀ ਅਪੀਲ ਆ। ਤੇ ਤੁਸੀਂ ਜਿੰਨੇ ਲੋਕ ਸੁਣ ਰਹੇ ਹੋ, ਤੁਸੀਂ ਵਿਦੇਸ਼ਾਂ 'ਚ ਬੈਠੇ ਹੋਵੋਗੇ ਜਾਂ ਪੰਜਾਬ ਦੇ ਵਿੱਚ ਜਾਂ ਕਿਸੇ ਵੀ ਦੇਸ਼ ਦੇ ਕੋਨੇ ਦੇ ਵਿੱਚ ਜਾਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਸੁਣ ਰਹੇ ਹੋ, ਤਾਂ ਇਹਨਾਂ ਤੱਕ ਪਹੁੰਚ ਜ਼ਰੂਰ ਕਰਿਓ। ਥੱਲੇ ਅਸੀਂ ਅਮਨਿੰਦਰ ਦਾ ਮੋਬਾਈਲ ਨੰਬਰ ਮੈਂਸ਼ਨ ਕਰਾਂਗੇ, ਅਕਾਊਂਟ ਨੰਬਰ ਤੁਸੀਂ ਇਹਨਾਂ ਦਾ ਲੈ ਲੈਣਾ, ਖੁਦ ਲੈ ਲੈਣਾ ਅਕਾਊਂਟ ਨੰਬਰ। ਇਹਨਾਂ ਤੱਕ ਅਪਰੋਚ ਕਰਿਓ ਥੋੜ੍ਹੀ ਬਹੁਤੀ ਜਿੰਨੀ ਵੀ ਹੋ ਸਕਦੀ ਹੈ, ਕਿਉਂਕਿ ਘਰ ਦੇ ਵਿੱਚ ਇਸ ਵੇਲੇ ਕਿਸੇ ਇਨਸਾਨ ਦੀ ਮੌਤ ਹੋਈ ਹੋਵੇ ਤਾਂ ਸੱਥਰ ਵਿਛ ਜਾਂਦਾ, ਪਰ ਡੰਗਰਾਂ ਦੇ 8 ਡੰਗਰਾਂ ਦੇ ਸੱਥਰ ਵਿਛੇ ਹੋਏ ਆ। ਤੁਹਾਨੂੰ ਸ਼ਾਇਦ ਉਹ ਨਜ਼ਰ ਨਹੀਂ ਆ ਰਹੇ ਹੋਣਗੇ, ਪਰ ਇਸ ਘਰ ਦੇ ਵਿੱਚ ਮਾਤਮ ਹੈ। ਇਸ ਘਰ ਦੇ ਵਿੱਚੋਂ ਘੱਟੋ ਘੱਟ ਜਦੋਂ ਤੱਕ ਇਹ
ਉਹ ਤਾਂ ਸਾਡੇ ਜੀ ਸੀ ਜੀ, ਪਰਿਵਾਰ ਦੇ ਜੀ ਸੀ। ਅਸੀਂ ਦਿੱਲੀ ਵੀ ਕਿਸਾਨ ਅੰਦੋਲਨ 'ਚ ਜਾਂਦੇ ਰਹੇ, ਇੱਥੇ ਸ਼ੰਭੂ ਮੋਰਚੇ 'ਚ ਵੀ ਪੂਰੀ ਹਾਜ਼ਰੀ ਭਰੀ ਹੈ ਜੀ। ਤਾਂ ਕਿਸਾਨ ਲੀਡਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕਰੋ, ਅਸੀਂ ਤਾਂ ਰੁਲ ਗਏ ਜੀ, ਬੇਰੁਜ਼ਗਾਰ ਹੋ ਗਏ ਜੀ, ਕਿਆ ਕਰੀਏ ਜੀ। ਅਤੇ ਆਪਣੀਆਂ ਸਿੱਖ ਜਥੇਬੰਦੀਆਂ ਹੈ, ਜਿਵੇਂ ਕਿ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ ਹੈ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਡੀ ਮਦਦ ਕਰੋ, ਕੁਛ ਤਾਂ ਮਦਦ ਕਰੋ। ਜੇ ਤੁਸੀਂ ਆਪਣੇ ਸਿੱਖ ਪਰਿਵਾਰਾਂ ਦੀ ਮਦਦ ਨਹੀਂ ਕਰੋਗੇ ਤਾਂ ਸਾਡੇ ਵਾਸਤੇ ਕੌਣ ਹੈ, ਕੌਣ ਸਾਡਾ ਸਹਾਰਾ ਬਣੂਗਾ? ਖਾਲਸਾ ਏਡ ਨੂੰ ਵੀ ਬੇਨਤੀ ਹੈ, ਜਿੰਨੀ ਹੋ ਸਕੇ ਸਾਡੀ ਮਦਦ ਕਰੋ ਜੀ।
ਭਗਵੰਤ ਮਾਨ ਨੂੰ ਵੀ ਆਹੀ ਬੇਨਤੀ ਹੈ ਪੁੱਤ ਵੀ ਸਾਡਾ ਵੀ ਕੋਈ ਕੁਛ ਕਰੋ। ਭਗਵੰਤ ਮਾਨ ਨੂੰ, ਉਹ ਵੀ ਵੋਟਾਂ ਦੇ ਕੇ ਹੀ ਬਣਾਇਆ ਤਾਂ ਪੁੱਤ, ਉਹ ਕੋਈ ਆਪ ਤਾਂ ਨਹੀਂ ਬਣ ਗਿਆ ਤਾਂ। ਅਸੀਂ ਜੇ ਵੋਟਾਂ ਪਾਈਆਂ ਤੀਆਂ ਤਾਂ ਹੀ ਬਣਿਆ ਤਾਂ। ਪਰ ਕਦੇ ਉਹਨੇ ਭਗਵੰਤ ਮਾਨ ਨੇ ਨਹੀਂ ਕਦੇ ਆ ਕੇ ਪੁੱਛਿਆ ਵੀ ਕਿਆ ਬਣ ਰਿਹਾ, ਕਿਆ ਨਹੀਂ ਬਣ ਰਿਹਾ।
ਦੇਖੋ, ਅੰਮ੍ਰਿਤਧਾਰੀ ਪਰਿਵਾਰ ਹੈ, ਤੁਸੀਂ ਨਜ਼ਰ ਮਾਰੋ ਕਿ ਅੰਮ੍ਰਿਤਧਾਰੀ ਪਰਿਵਾਰ ਹੈ ਸਾਰਾ।
ਧੱਕੇ ਖਾਂਦੇ ਫਿਰਦੇ।
ਇਸੇ ਕਰਕੇ ਹੀ ਉਹਨਾਂ ਨੇ ਆਪਦੀ ਸੰਸਥਾ ਨੂੰ ਅਪੀਲ ਕੀਤੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਕਿ ਕੋਈ ਤਾਂ ਪਹੁੰਚੋ। ਖਾਲਸਾ ਏਡ ਨੂੰ ਵੀ ਮਦਦ ਕੀਤੀ ਆ। ਤੁਸੀਂ ਵੇਖੋ ਕਿ ਇੱਧਰਲੇ ਪਾਸੇ ਇਲਾਜ ਚੱਲ ਰਿਹਾ, ਉਹ ਦੱਸਦੇ ਨੇ ਕਿ ਦਿਨ ਰਾਤ ਇਲਾਜ ਚੱਲ ਰਿਹਾ। ਬਾਈ, ਪਹਿਲੇ ਦਿਨ ਤੋਂ ਹੀ ਚੱਲ ਰਿਹਾ, ਮਤਲਬ ਡਾਕਟਰ ਪਹੁੰਚੇ ਹੋਏ ਬਕਾਇਦਾ?
ਬਿਲਕੁਲ ਜੀ, ਡਾਕਟਰ ਪੂਰੀ ਮਦਦ ਕਰ ਰਹੇ ਹੈ ਜੀ, ਉਹਨਾਂ ਤਾਂ ਆਪਣੇ ਕਿੰਨੀ ਪੂਰੀ ਜੀ ਜਾਂ ਰਾਤ ਨੂੰ ਵੀ ਫੋਨ ਕਰੀਏ ਜਦੋਂ ਵੀ, ਡਾਕਟਰ ਸਾਹਿਬ ਸਾਡੀ ਮਦਦ ਕਰ ਰਹੇ ਹੈ ਜੀ ਨਾਲੇ। ਪਰ ਕੀ ਕਰੀਏ ਜੀ, ਦਵਾਈਆਂ ਦਾ ਖਰਚ ਬਹੁਤ ਹੈ ਜੀ, ਦਵਾਈਆਂ ਬਹੁਤ ਮਹਿੰਗੀਆਂ ਆਉਂਦੀਆਂ ਜੀ। ਡਾਕਟਰ ਸਾਹਿਬ ਤਾਂ ਆਪਣੇ ਕਿੰਨੀ ਤੇ ਇਲਾਜ 'ਚ ਪੂਰੀ ਕੋਸ਼ਿਸ਼ ਕਰ ਰਹੇ ਆ, ਪਰ ਡੰਗਰ ਬਚ ਨਹੀਂ ਰਹੇ ਜੀ, ਪਤਾ ਨਹੀਂ ਕੀ ਕਿਸਮਤ ਦਾ ਗੇੜ ਚੜ੍ਹਿਆ ਹੋਇਆ।
ਤਾਂ ਅਮਨਿੰਦਰ ਹੋਰੀ ਦੱਸਦੇ ਆ ਕਿ ਉਹਨਾਂ ਨੇ ਕਿਸੇ ਟਾਈਮ ਤੇ ਕੋਈ ਬੈਂਕ ਤੋਂ ਆਪਣੇ ਕਿਸੇ ਕੰਮ ਲਈ ਕਰਜ਼ਾ ਲਿਆ ਸੀ, ਪਰ ਉਹ ਵੀ ਕਿਉਂਕਿ ਘਰ ਦੇ ਹਾਲਤ ਇੰਨੀ ਨਾਜ਼ੁਕ ਹੈ ਕਿ ਉਹ ਵਾਪਸ ਨਹੀਂ ਹੋਇਆ। ਬੈਂਕ ਨੇ ਆਪਣੀ ਕਾਰਵਾਈ ਕਰਦਿਆਂ ਜ਼ਮੀਨ ਨੂੰ ਕੁਰਕ ਕਰਵਾ ਦਿੱਤਾ, ਜਾਣੀ 7-8 ਲੱਖ ਰੁਪਇਆ ਸੀਗਾ, ਉਹਦੇ ਵਿੱਚ 3-4 ਕਿੱਲੇ ਜ਼ਮੀਨ ਕੁਰਕ ਹੋ ਗਈ। ਤੁਸੀਂ ਆਪ ਹਿਸਾਬ ਲਾਓ ਕਿ ਜੇ ਇਹ ਏਰੀਆ ਜਿਸ ਏਰੀਏ ਦੇ ਵਿੱਚ ਅਸੀਂ ਬੈਠੇ ਹਾਂ, ਰਾਜਪੁਰੇ ਦੇ ਨੇੜੇ ਆ, ਇੱਥੇ ਕਰੋੜਾਂ ਦੀ ਜ਼ਮੀਨ ਹੈ, ਜਾਣੀ ਆਲੇ ਦੁਆਲੇ ਕਮਰਸ਼ੀਅਲ ਬਹੁਤ ਸਾਰੀਆਂ ਜਿਹੜੀਆਂ ਸਾਈਟ ਹੈਗੀਆਂ ਨੇ, ਨਾਲ ਥਰਮਲ ਪਲਾਂਟ ਹੈ, ਜਾਣੀ ਇਹ ਕਰੋੜਾਂ ਦੀਆਂ ਜ਼ਮੀਨਾਂ ਤੇ ਸਿਰਫ 7-8 ਲੱਖ ਰੁਪਏ 'ਚ ਇਹਨਾਂ ਦੀ ਜ਼ਮੀਨ ਕੁਰਕ ਹੋ ਗਈ ਆ। ਕਹਿੰਦੇ ਕੋਰਟ ਦੇ ਵਿੱਚ ਕੇਸ ਲੜ ਰਹੇ ਆ। ਇਸ ਵੇਲੇ ਵੀ ਪਰਿਵਾਰ ਲੱਖਾਂ ਦੇ ਕਰਜ਼ੇ ਦੇ ਹੇਠ ਹੈ। ਬਾਈ, ਕਿੰਨਾ ਕਰਜ਼ਾ?
ਵੀਰੇ ਇਸ ਟਾਈਮ ਵੀ 7-8 ਲੱਖ ਰੁਪਏ ਕਰਜ਼ਾ ਹੈ। ਲੱਖ ਰੁਪਏ ਦੀਆਂ ਤਾਂ ਵੀਰੇ ਦਵਾਈਆਂ ਹੀ ਆ ਗਈਆਂ ਹੁਣ। ਇਹ ਵੀ ਹਲੇ ਦੁਕਾਨਦਾਰਾਂ ਦੇ ਪੈਸੇ ਦੇਣੇ ਆ ਜੀ ਦਵਾਈਆਂ ਦੇ। ਕੀ ਕਰੀਏ ਯਾਰ, ਕਿੱਥੋਂ ਭਰੀਏ? ਪਸ਼ੂਆਂ ਦਾ ਦੁੱਧ ਵੇਚ ਕੇ ਤਾਂ ਮਾੜੀ ਮੋਟੀਆਂ ਬੈਂਕ ਦੀਆਂ ਕਿਸ਼ਤਾਂ ਵਗੈਰਾ ਤਾਰਦੇ ਤੀ, ਉਹ ਵੀ ਹੁਣ ਯਾਰ ਬੜਾ ਔਖਾ ਹੋ ਗਿਆ ਗੁਜ਼ਾਰਾ ਕਰਨਾ ਵੀਰ।
ਅੱਛਾ, ਹੁਣ ਤੱਕ ਕਿਸੇ ਕੋਲੇ ਗੱਲ ਪਹੁੰਚੀ ਹੈ? ਮੇਰੇ ਨਾਲ ਹੁਣ ਅੱਜ ਤੁਸੀਂ ਗੱਲ ਕਰ ਰਹੇ ਹੋ ਮੀਡੀਆ ਤੇ, ਇਸ ਤੋਂ ਪਹਿਲਾਂ ਕੋਈ ਕਿਸੇ ਤੱਕ, ਕਿਸੇ ਸੰਸਥਾ ਤੱਕ, ਸਰਕਾਰ ਤੱਕ, ਕਿਸਾਨਾਂ ਤੱਕ, ਜਥੇਬੰਦੀਆਂ ਤੱਕ, ਕਿਸੇ ਤੱਕ ਤੁਹਾਡੀ ਹਾਲਤ ਦੀ ਗੱਲ ਪਹੁੰਚੀ ਹੈ? ਇਹ ਤੋਂ ਪਹਿਲਾਂ ਕਿਸੇ ਦੀ ਮਦਦ ਪਹੁੰਚੀ ਤੁਹਾਡੇ ਤੱਕ ਹੁਣ ਤੱਕ?
ਅਸੀਂ ਬਾਦਲ ਸੰਗਤ ਦਰਸ਼ਨ 'ਚ ਵੀ ਜਾਂਦੇ ਰਹੇ, ਹਰ ਜਗ੍ਹਾ ਗਏ ਜੀ। ਉਹਨਾਂ ਨੇ ਅਧਿਕਾਰੀ ਵੀ ਬੈਂਕ ਦੇ ਸਸਪੈਂਡ ਕਰਤੇ, ਪਰ ਕੇਸ ਸਾਡੇ ਖਿਲਾਫ ਹੀ ਜਾਂਦੇ ਰਹੇ ਜੀ ਸਾਰੇ। ਪਤਾ ਨਹੀਂ ਕਿਉਂ, ਪਤਾ ਨਹੀਂ ਬਿਨਾਂ ਪੈਸੇ ਤੋਂ ਕਿਸੇ ਬੰਦੇ ਦੀ ਸੁਣੀ ਨਹੀਂ ਜਾਂਦੀ, ਕਿਸੇ ਨੂੰ ਇਨਸਾਫ ਨਹੀਂ ਮਿਲਦਾ ਹੈ। ਹਰ ਜਗ੍ਹਾ ਹੀ ਸਾਡੇ ਨਾਲ ਧੱਕਾ ਹੁੰਦਾ ਰਿਹਾ ਜੀ। ਬਸ ਬੜਾ ਬੁਰਾ ਹਾਲ ਹੈ ਵੀਰੇ।
ਮਾਤਾ, ਕਿੰਨੀ ਕਿੰਨੀ ਜ਼ਮੀਨ ਸੀ ਜਿਹੜੀ ਪਲੱਜ ਹੋਈ ਸੀ, ਜਿਹੜੀ ਕੁਰਕ ਹੋ ਗਈ ਜ਼ਮੀਨ ਤੁਹਾਡੇ ਹੱਥੋਂ, ਕਿੰਨੀ ਜ਼ਮੀਨ ਖੁੱਸੀ ਹੈ?
5 ਕਿੱਲੇ ਪੁੱਤ।
5 ਕਿੱਲੇ?
ਹਾਂਜੀ, 5.25।
5.25 ਕਿੱਲੇ, ਯਾਨੀ 7-8 ਲੱਖ ਚ।
ਹਾਂਜੀ। ਹਾਂਜੀ।
ਜਿਹੜੀ ਦੂਜੀ ਪਾਰਟੀ ਸੀਗੀ ਜੀ ਉਹ,
ਇੱਥੇ ਆ ਜਾਓ ਵੀਰੇ। ਇਹ ਅਮਨਿੰਦਰ ਹੋਰਾਂ ਦਾ ਛੋਟਾ ਭਰਾ ਹੈ ਹਰਿੰਦਰ। ਹਾਂਜੀ।
ਹਾਂਜੀ, ਜਿਹੜੀ ਦੂਜੀ ਪਾਰਟੀ ਹੈ ਜੀ, ਉਹ ਨਾ ਪੈਸੇ ਦੇ ਜ਼ੋਰ 'ਤੇ ਜੀ ਉਹਨਾਂ ਨੇ ਸਾਡੇ ਵਕੀਲ ਤੱਕ ਖਰੀਦ ਲਏ ਜੀ। ਉਹਨਾਂ ਤੋਂ ਖਰੀਦ ਕੇ ਸਾਡੇ ਉਲਟ ਭੁਗਤਾ ਕੇ ਜੀ ਸਾਡੀ ਜ਼ਮੀਨ ਦੇ ਸਾਰੇ ਕਾਗਜ਼ ਸਾਡੇ ਉਲਟ ਕਰਤੇ ਜੀ।
ਸਾਨੂੰ ਕਹਿੰਦੇ ਵੀ
ਸਾਨੂੰ ਕਹਿ ਦਿੰਦੇ ਤੁਸੀਂ ਜਿੱਤ ਗਏ ਕੇਸ, ਅਤੇ ਉੱਥੇ ਰਾਜ਼ੀਨਾਮੇ ਦੇ ਕੁਛ ਉਹ ਕਰਾ ਕੇ ਸਾਈਨ ਕੇਸ ਵਾਪਸ ਕਰਵਾ ਲਏ ਜੀ।
ਤੁਹਾਡੇ ਹੱਕ 'ਚ ਕੇਸ ਹੋ ਗਿਆ ਜੀ। ਰਾਜੀਨਾਮੇ 'ਤੇ ਸਾਈਨ ਕਰਾ ਲਏ, ਡੈਡੀ ਮੇਰੇ ਪੜ੍ਹੇ ਲਿਖੇ ਨਹੀਂ, ਕੇਸ ਵਾਪਸ ਕਰਵਾ ਤਿਆ ਜੀ ਡੈਡੀ ਤੋਂ ਸਾਈਨ ਕਰਾ ਕੇ।
ਤੁਹਾਡੇ ਫਾਦਰ ਸਾਹਿਬ ਕੇਸ ਲੜਦੇ ਸੀ ਪਹਿਲਾਂ?
ਹਾਂਜੀ, ਜਦੋਂ ਅਸੀਂ ਕਿਸੇ ਪੜ੍ਹਾਇਆ ਜੀ, ਅੱਗੇ ਪਤਾ ਕਰਿਆ, ਉਹ ਤੋਂ ਬਾਅਦ ਫਿਰ ਕੀ ਬਣਦਾ ਭਾਜੀ? ਵਕੀਲਾਂ ਨਾਲ ਕਿੱਥੇ ਲੜ ਲਾਂਗੇ ਅਸੀਂ, ਕੀ ਕਹਾਂਗੇ ਵਕੀਲ ਨੂੰ ਜੀ? ਜਦੋਂ ਉਹਨੇ ਕਿਹਾ ਵੀ ਤੁਹਾਡਾ ਜੀ ਕੇਸ ਤੁਸੀਂ ਜਿੱਤ ਗਏ ਕਹਿ ਕੇ ਡੈਡੀ ਤੋਂ ਸਾਈਨ ਕਰਵਾ ਲਏ, ਬਾਅਦ ਮੈਂ ਪਤਾ ਲੱਗਿਆ ਜੀ ਉਹ ਤਾਂ ਵੀ ਉਹਨਾਂ ਨੇ ਉਹ 'ਤੇ ਸਾਈਨ ਕਰਵਾਏ ਵੀ ਇਹ ਸਾਡਾ ਰਾਜ਼ੀਨਾਮਾ ਹੋ ਗਿਆ ਪਾਰਟੀ ਨਾਲ, ਅਸੀਂ ਕੇਸ ਵਾਪਸ ਲੈਣਾ।
ਧੋਖਾ ਹੋਇਆ ਉੱਥੇ, ਧੋਖਾ ਹੋਇਆ ਤੁਹਾਨੂੰ ਲੱਗਦਾ? ਬਹੁਤ ਧੋਖੇ ਹੋਏ।
ਹਰ ਜਗ੍ਹਾ ਹੀ ਧੋਖਾ, ਧੋਖੇ ਪਰ ਧੋਖਾ ਜੀ। ਬਸ ਕਿਆ ਕਰੀਏ ਜੀ, ਬੜਾ ਔਖਾ।
ਉਹ ਬੰਦੇ।
ਪਸ਼ੂਆਂ ਦੇ ਸਾਰੇ ਟਾਈਮ ਕੱਟ ਰਹੇ ਸੀ, ਪਰ ਉਹਦੇ 'ਚ ਵੀ ਹੁਣ ਇਹੀ ਸੀ ਮਾਰ ਪੈ ਰਹੀ ਹੈ। ਸਮਝ ਨਹੀਂ ਆਉਂਦਾ ਭਾਜੀ ਕੀ ਕਰੀਏ।
ਤਾਂ ਕੁੱਲ ਮਿਲਾ ਕੇ ਇਸ ਘਰ ਦੇ ਹਾਲਾਤਾਂ ਦਾ ਅੰਦਾਜ਼ਾ ਤੁਸੀਂ ਸਾਡੀ ਇਸ ਵੀਡੀਓ ਤੋਂ ਲਾ ਸਕਦੇ ਹੋ। ਘਰ ਦਾ ਕੱਲਾ ਕੱਲਾ ਜੀ ਜਿਹੜਾ ਅੱਜ ਭੁੱਬਾਂ ਮਾਰ ਕੇ ਰੋ ਰਿਹਾ ਕਿ ਜਿਹੜਾ ਸਾਡੇ ਕੋਲੇ ਰੁਜ਼ਗਾਰ ਸੀ ਥੋੜ੍ਹਾ ਬਹੁਤਾ, ਉਹ ਰੁਜ਼ਗਾਰ ਵੀ ਹੱਥੋਂ ਖੁੱਸ ਗਿਆ। ਹੁਣ ਇਸ ਪਰਿਵਾਰ ਨੂੰ ਦੁਬਾਰਾ ਆਪਣੇ ਪੈਰਾਂ ਸਿਰ ਕਰਨਾ ਸਾਡਾ, ਤੁਹਾਡਾ, ਪੰਜਾਬੀਆਂ ਦਾ ਫਰਜ਼ ਬਣਦਾ ਹੈ ਕਿ ਅੰਮ੍ਰਿਤਧਾਰੀ ਪਰਿਵਾਰ ਹੈ, ਪਰਿਵਾਰ 'ਤੇ ਅੱਜ ਭੀੜ ਪਈ ਹੈ ਤਾਂ ਸਾਰੇ ਜਣੇ ਆਪਾਂ ਨਾਲ ਖੜੀਏ ਤਾਂ ਕਿ ਇਹ ਪਰਿਵਾਰ ਔਰ ਇਸ ਪਰਿਵਾਰ ਦੇ ਛੋਟੇ ਬੱਚੇ ਜਿਹੜੇ ਆ ਉਹਨਾਂ 'ਤੇ ਕੋਈ ਇਸ ਤਰ੍ਹਾਂ ਦਾ ਅਸਰ ਨਾ ਪਵੇ ਕਿ ਮੇਰਾ ਪਿਤਾ ਜਾਂ ਮੇਰਾ ਚਾਚਾ ਜਾਂ ਮੇਰਾ ਦਾਦਾ ਜਾਂ ਦਾਦੀ ਕਿਹਨਾਂ ਹਾਲਾਤਾਂ ਦੇ ਵਿੱਚ ਆ, ਉਹਨਾਂ ਬੱਚਿਆਂ 'ਤੇ ਇਸ ਗੱਲ ਦਾ ਕੋਈ ਅਸਰ ਨਾ ਪਵੇ। ਤਾਂ ਇਹ ਗੱਲ ਹੁਣ ਤੁਹਾਡੇ 'ਤੇ ਛੱਡੀ ਹੈ, ਤੁਸੀਂ ਇਸ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਓ ਜ਼ਰੂਰ। ਜੇਕਰ ਫਾਈਨੈਂਸ਼ੀਅਲ ਮਦਦ ਆਪਾਂ ਨਹੀਂ ਕਰ ਸਕਦੇ, ਸਾਡੀ ਇੰਨੀ ਕਪੈਸਿਟੀ ਨਹੀਂ ਹੈਗੀ, ਤਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਅੱਗੇ ਜ਼ਰੂਰ ਭੇਜ ਦਿਓ, ਕਿਸੇ ਇੱਕ ਸੱਜਣ ਕੋਲੇ ਪਹੁੰਚ ਸਕਦੀ ਹੈ ਜਿਹੜਾ ਇਸ ਪਰਿਵਾਰ ਦੀ ਮਦਦ ਆਰਥਿਕ ਤੌਰ 'ਤੇ ਕਰ ਸਕਦਾ ਹੈ। ਹੁਣ ਗੱਲ ਸਾਡੇ ਤੇ ਤੁਹਾਡੇ 'ਤੇ ਹੈ। ਸਤਿ ਸ਼੍ਰੀ ਅਕਾਲ।